ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਕਾਟਨ ਦੇ Suits ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਬਹੁਤ ਸਾਰਿਆਂ ਦੀ ਬਹੁਤ ਜ਼ਿਆਦਾ ਰਿਕੁਐਸਟ ਸੀ ਕਿ ਤੁਸੀਂ ਕਾਟਨ ਦੇ Suits ਲੈ ਕੇ ਆਓ। ਸੋ ਆਪਾਂ ਤੁਹਾਡੇ ਨਾਲ ਕਾਟਨ ਦੇ ਸੂਟ ਆ ਜਿਹੜੇ ਦਿਖਾ ਰਹੇ ਹਾਂ। ਸੋ ਇਹ ਬਿਲਕੁਲ ਨਿਊ ਡਿਜ਼ਾਈਨ ਹੈ ਜੀ। ਤੁਸੀਂ ਇਹ ਆਪਣੇ ਕੋਲੇ ਰੈਡੀ ਪੀਸ ਹੈਗੇ ਆ, ਤੁਸੀਂ ਇਹਨਾਂ ਨੂੰ ਐਜ਼ it is ਲੈ ਸਕਦੇ ਹੋ। ਜਿਵੇਂ ਕਿ ਇਹ ਕੈਮਰਿਕ ਕਾਟਨ ਦੇ ਉੱਪਰ ਬਣਿਆ ਹੋਇਆ, ਇੰਨਾ ਸੀ ਥਰੂ ਨਹੀਂ ਹੈਗਾ, ਇਹ ਤੁਸੀਂ ਦੇਖ ਸਕਦੇ ਹੋ। ਸਕਿਨ ਕਲਰ ਦੇ ਉੱਪਰ ਆ, ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ ਵੀ ਬਲੈਕ ਕਲਰ ਦੇ ਸਿੰਗਲ ਜਿਵੇਂ ਥ੍ਰੈਡ ਦੇ ਨਾਲ ਆਪਾਂ ਕੰਮ ਕਰਦੇ ਹਾਂ। ਸੋ ਇਹ ਬਹੁਤ ਹੀ ਬਰੀਕ ਵਰਕ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਉੱਪਰ ਤੱਕ ਸੈਂਟਰ ਪੈਨਲ ਬਣਿਆ ਹੋਇਆ ਹੈ ਜੀ ਇਸ ਤਰ੍ਹਾਂ। ਸੋ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਸੋ ਇਹ ਬਹੁਤ ਹੀ ਐਲੀਗੈਂਟ ਜਿਹਾ ਪੀਸ ਹੈ। ਸੋ ਤੁਸੀਂ ਇਹ ਟਰਾਈ ਕਰ ਸਕਦੇ ਹੋ ਔਰ ਇਹਦੇ ਨਾਲ ਜਿਵੇਂ ਬਾਜੂ ਤੇ ਇਸ ਤਰ੍ਹਾਂ ਦਾ ਵਰਕ ਹੈ ਜੀ। ਸੋ ਪ੍ਰਾਈਸ ਸਾਰਿਆਂ ਦੀ ਅਲੱਗ-ਅਲੱਗ ਹੈ, ਜਿਵੇਂ ਵੀ ਤੁਸੀਂ ਅਗਰ ਤੁਸੀਂ ਇਹ ਸੂਟ ਲੈਣਾ ਹੈਗਾ ਤਾਂ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ। ਸੋ ਇਹ ਜਿਵੇਂ ਕਿ ਅੱਗੇ ਸਮਰਸ ਦੇ ਵਿੱਚ ਤੁਹਾਡੇ ਕੰਮ ਆਉਣ ਵਾਲੇ ਪੀਸ ਹੈਗੇ ਆ, ਸੋ ਇਹਨਾਂ ਨੂੰ ਤੁਸੀਂ ਲੈ ਸਕਦੇ ਹੋ। ਨੈਕਸਟ ਸੂਟ ਹੈਗਾ ਜੀ, ਇਹ ਵੀ ਕਾਟਨ ਦੇ ਵਿੱਚ ਆ, ਬਹੁਤ ਹੀ ਸੋਫਟ ਕਾਟਨ ਹੈਗੀ ਆ। ਆਪਣੇ ਜੋ ਵੀ ਜਿਹੜੇ ਸੂਟ ਹੈਗੇ ਆ ਜੀ, ਉਹ ਬਹੁਤ ਹੀ ਫਾਈਨ ਕੁਆਲਿਟੀ ਦੀ ਕਾਟਨ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਆ ਦੇਖੋ ਇਹ ਹੈਗਾ ਜੀ ਰੂਬੀ ਮਿਲ ਦਾ ਹੈਗਾ, ਇਹ ਵੀ ਸਟੱਫ ਹੈ ਜਿਹੜਾ, ਔਰ ਬਹੁਤ ਹੀ ਸੋਫਟ ਹੈ। ਅਗਰ ਤੁਸੀਂ ਕਦੇ ਵੀ ਇਹ ਸੂਟ ਇਸ ਤਰ੍ਹਾਂ ਦਾ ਵੀਅਰ ਕੀਤਾ ਹੋਊਗਾ, ਥੋੜ੍ਹਾ ਜਿਹਾ ਇਸ ਦੇ ਵਿੱਚ ਲੇਲਨ ਤਰ੍ਹਾਂ ਲਾਈਨਿੰਗ ਹੈ, ਪਰ ਬਹੁਤ ਹੀ ਸੋਫਟ ਹੈ। ਦੇਖੋ ਲੇਲਨ ਨਹੀਂ ਹੈਗਾ ਇਹ ਸਟੱਫ, ਰੂਬੀ ਮਿਲ ਦਾ ਇਹ ਕਾਟਨ ਹੈਗੀ ਹੈ। ਸੋ ਇਹਦੇ ਵਿੱਚ ਜਿਹੜੇ ਪਿੰਟੈਕਸ ਦਿੱਤੇ ਹੋਏ ਆ ਜੀ, ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ। ਸੋ ਉੱਪਰ ਤੱਕ ਇਹ ਹੈਗਾ ਔਰ ਜਿਹੜਾ ਇਹਦਾ ਬੈਕ ਹੈਗਾ, ਬੈਕ ਤੇ ਵੀ ਪੈਨਲ ਬਣੇ ਹੋਏ ਆ ਪਿੰਟੈਕਸ ਦੇ। ਸੋ ਇਹ ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਪੀਸ ਹੈਗਾ ਜੀ ਔਰ ਇਹਦੇ ਨਾਲ ਜਿਹੜੀ ਬਾਟਮ ਹੈਗੀ ਆ ਉਹ ਵੀ 2.5 ਮੀਟਰ ਦਾ ਬਾਟਮ ਦਾ ਪੀਸ ਹੈ ਜੀ। ਸੋ ਬਾਟਮ ਤੇ ਕੋਈ ਵਰਕ ਨਹੀਂ ਹੈਗਾ ਜੀ, ਆਪਾਂ ਚੈੱਕ ਕਰ ਰਹੇ ਸੀਗੇ। ਸੋ ਓਨਲੀ ਸ਼ਰਟ ਦੇ ਉੱਪਰ ਆ ਜਿਹੜਾ ਵਰਕ ਹੈ, ਫਲਾਰ ਹੈਗੀ ਹੈ। ਸੋ ਇਹ ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ, ਇਹ ਆਪਣੇ ਕੋਲੇ ਰੈਡੀ ਹੈਗੇ ਆ ਪੀਸ, ਇਹ ਤੁਸੀਂ ਵਿਦਆਊਟ ਦੁਪੱਟਾ ਵੀ ਟਰਾਈ ਕਰ ਸਕਦੇ ਹੋ। ਨੈਕਸਟ ਹੈਗਾ ਜੀ ਮਸਲੀਨ ਦੇ ਵਿੱਚ, ਪਿਓਰ ਮਸਲੀਨ ਦੇ ਵਿੱਚ ਇਹ ਸ਼ਰਟ ਪੀਸ ਹੈ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਾਈਡ ਤੇ ਜਿਹੜੀ ਸਟੈਂਪਿੰਗ ਹੋਈ ਹੋਈ ਹੁੰਦੀ ਹੈ। ਸੋ ਇਸ ਤਰ੍ਹਾਂ ਬਹੁਤ ਹੀ ਸੋਫਟ ਔਰ ਪਿਓਰ ਫੈਬਰਿਕ ਦੇ ਵਿੱਚ ਇਹ ਸਟੱਫ ਹੈ ਜੀ, ਜਿਵੇਂ ਕਿ ਆਪਣੀਆਂ ਸ਼ਰਟਸ ਸੀਗੀਆਂ। ਸੋ ਉਹ ਜਿਹੜੇ ਕਈ ਵਾਰ ਪ੍ਰਿੰਟਿੰਗ ਕੀ ਹੁੰਦੀ ਹੈ ਕਿ ਸੈਮੀ ਦੇ ਉੱਪਰ ਪ੍ਰਿੰਟਿੰਗ ਆ ਜਾਂਦੀ ਹੈ, ਪਰ ਜਿਹੜਾ ਫੈਬਰਿਕ ਹੈ ਇਹ ਤੁਹਾਨੂੰ ਜਦੋਂ ਤੁਸੀਂ ਵੀਅਰ ਕਰਦੇ ਹੋ ਜਾਂ ਤੁਸੀਂ ਕੋਲ ਜਦੋਂ ਦੇਖੋਗੇ, ਸੋ ਤੁਹਾਨੂੰ ਪਤਾ ਚੱਲੇਗਾ ਕਿ ਇਹ ਜਿਹੜਾ ਫੈਬਰਿਕ ਹੈਗਾ ਪਿਓਰ ਹੈ। ਇਹਦੇ ਨਾਲ ਆਪਾਂ ਜਿਹੜੀ ਮਸਲੀਨ ਦੀ ਬਾਟਮ ਲਗਾਈ ਹੈਗੀ ਹੈ ਸਕਿਨ ਕਲਰ ਦੀ। ਸੋ ਉੱਪਰ ਇਹਦੇ ਵਰਕ ਹੈ ਜੀ, ਇਹ ਦੇਖੋ ਬਹੁਤ ਹੀ ਬਰੀਕ ਵਰਕ ਹੈ। ਸੋ ਇਹਦੇ ਕੰਮ ਤੋਂ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਜਿਹੜਾ ਕੰਮ ਹੈਗਾ ਇਹ ਬਹੁਤ ਹੀ ਜਿਹੜਾ ਟਾਈਮ ਲੱਗ ਕੇ ਜਿਹੜਾ ਇੰਨਾ ਬਰੀਕ ਵਰਕ ਹੁੰਦਾ। ਸੋ ਇਹ ਸਟ੍ਰੇਟ ਬਾਟਮ ਦੇ ਅਕੋਰਡਿੰਗ ਹੈ ਜੀ। ਜਦੋਂ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈ ਜਿਹੜੀ ਵੀਅਰ ਕਰੋਗੇ, ਸੋ ਇੱਕ ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਤੁਸੀਂ ਸੁਪਰ ਨੈਟ ਦਾ ਦੁਪੱਟਾ ਟਾਈ ਡਾਈ ਕਰ ਸਕਦੇ ਹੋ। ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਤੇ ਨੀਚੇ ਹੈ ਜਿਹੜੀ ਬਾਟਮ ਬਹੁਤ ਹੀ ਪਿਆਰਾ ਲੁੱਕ ਦੇਗੀ। ਇਹ ਦੇਖੋ, ਇਹ ਵੀ ਇੱਕ ਡਿਫਰੈਂਟ ਟਾਈਪ ਦਾ ਹੀ ਸੂਟ ਹੈ। ਸੋ ਤੁਸੀਂ ਵਿਦਆਊਟ ਦੁਪੱਟਾ ਵੀ ਆਪਣੇ ਕੋਲੋਂ ਬਾਈ ਕਰ ਸਕਦੇ ਹੋ ਔਰ ਹੋਲਡ ਕਰਵਾ ਸਕਦੇ ਹੋ। ਇਹ ਸਮਰਸ ਦੇ ਲਈ ਬਹੁਤ ਹੀ ਜਿਹੜੇ ਘੱਟ ਪ੍ਰਾਈਸ ਤੇ ਵੀ ਹੈ ਸੂਟ। ਸੋ ਜਿਵੇਂ ਆਪਾਂ ਵਰਕ ਹੈ, ਕਿਉਂਕਿ ਦੁਪੱਟਾ ਹੈ ਜਿਹੜਾ ਉਹਦੇ ਨਾਲ ਜਿਹੜੀ ਕੋਸਟ ਹੈਗੀ ਆ ਉਹ ਜ਼ਿਆਦਾ ਹੋ ਜਾਂਦੀ ਹੈ। ਇਹ ਹੈਗਾ ਜੀ 2x2 ਦੇ ਉੱਪਰ। ਸੋ ਸੀ ਗ੍ਰੀਨ ਹੈ, ਸਾਈਡਸ ਤੇ ਪੈਨਲ ਬਣੇ ਹੋਏ ਆ, ਸੈਂਟਰ ਪੈਨਲ ਬਣਿਆ ਹੋਇਆ, ਵਿੱਚ ਬਹੁਤ ਹੀ ਸਿੰਗਲ ਟਾਂਕੇ ਦਾ ਕੰਮ ਹੈਗਾ ਜੀ। ਇਹ ਦੇਖੋ ਤੁਸੀਂ, ਸਾਈਡਸ ਤੇ ਪੈਨਲ ਹੈ ਔਰ ਸੀ ਗ੍ਰੀਨ ਤੇ ਡਾਰਕ ਗ੍ਰੀਨ ਦਾ ਕੰਬੀਨੇਸ਼ਨ ਹੈ। ਬਹੁਤ ਹੀ ਪਿਆਰਾ ਜਿਹਾ ਪੀਕੌਕ ਸ਼ੇਡ ਹੈ। ਇਸ ਤਰ੍ਹਾਂ ਇਹ ਤੁਸੀਂ ਦੇਖੋ ਬਹੁਤ ਹੀ ਬਰੀਕ ਵਰਕ ਹੈ। ਸੋ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਟਰਾਈ ਕੀਤਾ ਹੋਇਆ, ਸੋ ਉਹਨਾਂ ਨੂੰ ਪਤਾ ਹੈ ਕਿ ਇਹਦੀ ਕਾਸਟ ਕੀ ਹੈਗੀ ਹੈ। ਔਰ ਮੈਨੂੰ ਬਹੁਤ ਸਾਰੇ ਕੰਪਲੀਮੈਂਟ ਵੀ ਆਉਂਦੇ ਆ ਕਿ ਤੁਹਾਡੇ ਰੇਟ ਬਹੁਤ ਜੈਨੂਅਨ ਆ, ਕਿਉਂਕਿ ਜਿਹੜੇ ਲੋਕ ਇਹੋ ਜਿਹਾ ਵਰਕ ਪਾਉਂਦੇ ਹੈਗੇ ਉਹਨਾਂ ਨੂੰ ਪਤਾ ਹੈ ਕਿ ਇਹਦੀ ਕੀ ਕਾਸਟ ਹੈਗੀ ਹੈ। ਸੋ ਇਹਦੇ ਨਾਲ ਜੀ ਸੂਟ ਸੀਗਾ ਡਾਰਕ ਵਰਕ ਕੀਤਾ ਹੋਇਆ ਜੀ। ਇਹ ਆਪਾਂ ਤੁਹਾਨੂੰ ਬਾਜੂ ਦਾ ਵਰਕ ਦਿਖਾਇਆ ਹੈਗਾ। ਬਹੁਤ ਸਾਰੇ ਕੁਐਸਚਨ ਹੁੰਦੇ ਆ ਜੀ ਬਾਜੂ ਤੇ ਵਰਕ ਹੈ, ਬਾਜੂ ਤੇ ਹਰ ਇੱਕ ਸੂਟ ਦੇ ਉੱਪਰ ਵਰਕ ਹੁੰਦਾ ਜੀ। ਇਹ ਤੁਸੀਂ ਬੇਫਿਕਰ ਹੋ ਕੇ ਲਿਆ ਕਰੋ। ਕਈ ਵਾਰੀ ਆਪਾਂ ਜਿਹੜਾ ਸ਼ੋਅ ਕਰਨਾ ਤੁਹਾਨੂੰ ਨਹੀਂ ਸ਼ੋਅ ਕਰਦੇ। ਸੋ ਇਹ ਹੈਗਾ ਜੀ ਸੁਪਰ ਨੈਟ ਦਾ ਦੁਪੱਟਾ, ਦੇਖੋ ਟਾਈ ਡਾਈ ਦੁਪੱਟਾ ਹੈ ਔਰ ਸੀ ਗ੍ਰੀਨ ਦਾ ਤੇ ਇਹਦਾ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਹੋਇਆ ਹੋਇਆ ਹੈ। ਇਹ ਦੇਖੋ, ਇਸ ਤਰ੍ਹਾਂ ਗਲੇ ਤੇ ਵੀ ਤੁਸੀਂ ਦੇਖੋਗੇ ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜੀ। ਸੋ ਇਹ ਸੀਗੇ ਜੀ ਆਪਣੇ ਕਾਟਨ ਦੇ ਕੁਝ ਪੀਸ। ਸੋ ਤੁਸੀਂ ਇਹਨਾਂ ਨੂੰ ਐਜ਼ it is ਲੈ ਸਕਦੇ ਹੋ। ਅਗਰ ਤੁਸੀਂ ਹੋਰ ਕਿਸੇ ਕਲਰ ਕੰਬੀਨੇਸ਼ਨ ਤੇ ਬਣਾਉਣਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.